ਬਹੁਤ ਹੀ ਗਰਮੀ ਆ ਹੋਰ ਵੇਖਾਇਆ ਪਾਣੀ ਹੁਣ ਚੱਤਾ ਵੇਖਾਇਆ ਅੱਛਾ ਅੱਛਾ ਉਹਦਾ ਬੂਟੀ ਜੀ ਬੜੀ ਹੋਣ ਗਈ ਓ ਚੁੰਨੀ ਤੇ ਕਿਤੇ ਹੈਤ ਨਹੀਂ ਕੀ ਉਧਰ ਉਹ ਦਵਾਈ ਪਾ ਦਿੰਦੇ ਨੋਮਲੀ 골ਡ ਸਪਰੇ ਕਰ ਹੈ ਗਈ ਉਧਰ ਹੈ ਗਈ ਨਕੀਨੀ ਜੇ ਤੂੰ ਛੋਟੇ ਦੇ ਨਾਪ ਲਈ ਇਹ ਨਹੀਂ ਤੇ ਉਥੇ ਫਾੜੀ ਲੈ ਓਥੇ ਦਵਾਈ ਪਾਉਣੀ ਆ ਪੈਸੇ ਲੱਗਣੇ ਆ ਤੇ ਜੇ ਬਿਰਲੀ ਵੀਰਲੀ ਇਹਦੇ ਬੂਟੇ ਫੜ ਕੇ ਬਾਹਰ ਮਾਰ ਚੱਲ ਵੇਦਾਂ ਜਦੋਂ ਹੁੰਦੀ ਆ ਉਦੋਂ ਛੁੱਟੀ ਫੇਰ ਕਰ ਲੈਨੇ ਕਰ ਫੜ ਲੈਨੇ ਆ ਆਹੋ ਤੂੰ ਤੇ ਉਹਦੇ ਫਾੜੀ ਲਓ ਆਹੋ ਫੜ ਲੈਨੇ ਆ ਹੈ ਆ ਫੜ ਲੈ ਜੇ ਸੁਟੀਆਂ ਹੁੰਦੀਆਂ ਨੇ ਫੜ ਲੈ ਨਹੀਂ ਉਹਨੂੰ ਆਹੋ ਹੂੰ ਵਿਰਲੀ ਵਿਰਲੀ ਹੈਗੀ ਤਾਂ ਫੜੀ ਜਾਣੀ ਐਦਾ ਉਹ ਜੇ ਵਿਰਲੀ ਹੈ ਨਾ ਫਿਰ ਫੜ ਲਓ ਜੇ ਛੰਗਣੀ ਹੈ ਨਾ ਫਿਰ ਦਵਾਈ ਪਾਉਣ ਦਾ ਫਾਇਦਾ ਵੀ ਆ ਹਾਂ ਹਾਂ ਤੇ ਹੋਰ ਮੈਂ ਚੱਲਿਆ ਸੀ ਤੁਹਾਡੇ ਨਾਲ ਉਹ ਤੁਹਾਡਾ ਬੂਹਾ ਵੱਜਾ ਸੀ ਮੈਂ ਕਿਹਾ ਆਪਾਂ ਉਹ ਮੈਂ ਲੰਮਾ ਪਿਆ ਸੀ ਆਹ ਤੇ ਮੈਂ ਕਿਹਾ ਫਿਰ ਸੁੱਤੇ ਹੋਣੇ ਤਾਂ ਮੈਂ ਕਿਹਾ 36 ਠਾਲਣਾ ਵਾ ਹੂੰ ਤੋਂ ਆਇਆ ਹਰਜੀਤ ਦਾ ਫੋਨ ਕੀਤੀ ਸੀ ਗੱਲ ਹਰਜੀਤ ਦਾ ਫੋਨ ਨਹੀਂ ਆਇਆ ਹਰਜੀਤ ਨੂੰ ਮੈਂ ਫੋਨ ਕੀਤਾ ਸੀ ਹਾਂ ਤੇ ਉਹਨੇ ਫੋਨ ਚੁੱਕਿਆ ਨਹੀਂ ਫਿਰ ਉਹਨੇ ਮੈਸੇਜ ਭੇਜਤਾ ਬੋਲ ਕੇ ਵੀ ਦੋ ਤਿੰਨ ਦਿਨ ਮੈਨੂੰ ਉਸੇ ਫੋਨ ਨਹੀਂ ਲਾਇਓ ਅੱਛਾ ਤੇ ਨਾ ਮੈਂ ਹੀ ਲਾਉਣਾ ਤੁਹਾਨੂੰ ਮੈਂ ਇਹ ਆ ਵੀ ਮੈਨੂੰ ਕੰਮ ਵਾਂ ਜ਼ਿਆਦਾ ਅੱਛਾ ਤੇ ਇਹ ਕਰਕੇ ਜਦੋਂ ਮੈਂ ਫੋਨ ਲਾਉਂਗਾ ਨਾ ਮੈਂ ਆਪੇ ਹੀ ਲਾਉਂਗਾ ਤੁਹਾਨੂੰ ਤੁਸੀਂ ਮੈਨੂੰ ਫੋਨ ਨਾ ਲਾਇਓ ਕੋਈ ਫਿਕਰ ਵਾਲੀ ਵੀ ਕੋਈ ਗੱਲ ਨਹੀਂ ਗਿਆਂਦਾ ਠੀਕ ਹੈਗਾ ਠੀਕ ਠਾਕ ਬਾਦਾਂ ਠੀਕ ਠਾਕ ਰਾਜੀ ਬਾਜੀ ਵਧੀਆ ਹਾਂ ਤੇ ਹਾਂ ਮੈਸੇਜ ਉਹਨੇ ਭੇਜਤਾ ਸੀ ਬੋ ਮੈਂ ਤਾਂ ਸਿਆ ਤਾਂ ਕੀਤੀ ਗੱਲ ਤੋਂ ਹਾਂ ਨਹੀਂ ਨਹੀਂ ਹੋਈ ਨਹੀਂ ਫਿਰ ਗੱਲ ਮੂਨ ਨਹੀਂ ਨਾ ਹੋਇਆ ਤੇ ਕੋਈ ਨਹੀਂ ਹੋਜੂਗਾ ਉਹਦਾ ਚਿੰਤਾ ਕਰ ਤੂੰ ਨਹੀਂ ਤੇ ਕਰੇਗਾ ਕਰੇਗਾ ਹੁਣ ਮੁੰਡਾ ਖੜੇ ਪਿਆ ਵਾ ਤੇ ਭੇਜੇਗਾ ਹੁਣ ਜਦੋਂ ਮੈਂ ਤੈਨੂੰ ਆਖੀ ਜਨਾ ਵੀ ਭੇਜ ਦਾਂਗੇ ਫਿਰ ਕਾਰੀ ਗੱਲ ਆ ਉਹ ਤਾਂ ਇਹ ਗੱਲ ਦਾ ਤੂੰ ਆਪਣੇ ਮਨ ਦੇ ਵਿੱਚੋਂ ਵਰਕਾ ਪਾੜ ਦੇ ਇਹ ਮੇਰੀ ਜ਼ੁਮੇਰੀ ਹੈ ਹੁਣ ਹੂੰ ਕਲਾਉਣਾ ਕਦੋਂ ਕਲਾਉਣਾ ਪੈਸੇ ਲਾਉਣੇ ਕੀ ਕਰਨਾ ਮੈਂ ਆਪੇ ਕਰ ਲੈਣਾ ਠੀਕ ਆ ਚੱਲ ਪੈਸੇ ਲਾਵਾਂਗੇ ਪਾਇਤ ਕਰਾਂਗੇ ਕਰ ਲੈਣਾ ਨਹੀਂ ਨਹੀਂ ਕੋਈ ਨਹੀਂ ਕੋਈ ਨਹੀਂ ਤੂੰ ਹੀ ਹੁਣ ਇੰਨਾ ਡੇ ਕੰਮ ਕਰਨ ਕੋਈ ਨਹੀਂ ਮੈਂ ਕਰੂੰਗਾ ਕੋਸ ਨਾ ਕੋ ਜਿੱਦਾਂ ਵੀ ਹੋਊਗੀ ਆਪਾਂ ਖੜਾਂਗੇ ਤੂੰ ਹੀ ਖੜਨਾ ਵਾ ਆ ਕੋਈ ਗੱਲ ਨਹੀਂ ਕੀ ਚਿੰਤਾ ਨਾ ਕਰਨ ਦੀ ਲੋੜ ਕੋਈ ਹੂੰ ਹਾਂ ਤੇ ਉਹ ਹੁੰਦੀ ਆ ਛੁੱਟੀ ਉਹਨੂੰ ਜਦੋਂ ਉਹਦੇ ਨੂੰ ਹਾਂ ਤੇ ਉਹ ਫੜ ਲਈ ਫਿਰ ਬੂਟੀ ਜੀ ਫੜ ਲਓ ਹਾਂ ਚੱਲ ਮੈਂ ਫੜ ਲਾਂ ਉਹ ਮੁੜ ਕੇ ਜਾਰੀ ਚੜ ਜਾਣੀ ਹੈ ਤਾਂ ਆਹ ਠੀਕ ਨਹੀਂ ਉਹਦੇ ਚੋਨਾ ਨੱਪ ਲੈਣਾ ਹੈ ਹਾਂ ਚੱਲ ਫਿਰ ਤੜੀ ਫੋਨ ਹਰਜੀਤ ਨੂੰ ਜਦੋਂ ਵੀ ਆਉਂਦਾ ਨਾ ਫੋਨ ਕੋਈ ਨਹੀਂ ਆਜੂਗਾ ਮੈਂ ਕਰ ਦੂੰਗਾ ਹਾਂ ਦੱਸ ਦੂੰਗਾ ਠੀਕ ਅੱਸੀ ਕਾਲ ਕੀ ਹਾਲ ਆ ਹਾਂਜੀ ਵਧੀਆ ਤੁਸੀਂ ਸੁਣਾਓ ਠੀਕ ਠਾਕ ਮੈਂ ਹਾਂਜੀ ਸਭ ਵਧੀਆ ਅੱਛਾ ਉਹ ਮੈਂ ਤੇ ਤੈਨੂੰ ਟੱਕਰ ਟੱਕਰਨ ਕਰਦਾ ਸੀ ਵੀ ਮੈਨੂੰ ਮਲੇ ਮੁੰਡਾ ਤੇ ਮੈਂ ਗੱਲ ਕਰਾਂ ਹਾਂਜੀ ਤੇ ਤੂੰ ਉਹਦੇ ਨੂੰ ਕੀ ਸਲਾਮਾਂ ਦੇਣ ਡਿਆ ਕਿਹੜੀ ਸਲਾਹ ਦਿੱਤੀ ਮੈਂ ਕੋਈ ਵੀ ਕੋਈ ਨਹੀਂ ਦੇਆ ਤੂੰ ਆਖਣ ਡਿਆ ਹੈ ਨਾ ਉਹਦੇ ਨੂੰ ਵੀ ਮੇਰੇ ਮਾਮੇ ਨੇ ਅਖੇ ਕਾਗਜ਼ ਲਾਤੇ ਆ ਮੈਂ ਬਾਹਰਲੇ ਮੁਲਖੇ ਚਲ ਜਾਣਾ ਵਾ ਹਾਂਜੀ ਤੇ ਤੂੰ ਵੀ ਅਖੇ ਲਾਲਾ ਹਾਂਜੀ ਉਹ ਮੌਦਾ ਗਾਇ ਮੈਨੂੰ ਉਮਰ ਹੋਈ ਮੇਰੀ ਵੀ ਹੋਈ ਆ ਪਾਣੀ ਦੋਵੇਂ ਜਾਣੇ ਕਾਕਾ ਮੇਰੀ ਸੁਣ ਲੈ ਗੱਲ ਹਾਂਜੀ ਮੂੰ ਕਦੀ ਮੋਟਰਸਾਈਕਲ ਤੇ ਐਨੂੰ ਜਾਣਾ ਤੇ ਕਦੀ ਐਨੂੰ ਜਾਣਾ ਤੇਰੇ ਘੇੜੇ ਆ ਵੱਧ ਤੇ ਅਹੀਂ ਕਦੀ ਮੁੰਡੇ ਨੂੰ ਘਰੋਂ ਨਹੀਂ ਗਾ ਨਿਕਲੋਂ ਦਿੱਤਾ ਬਾਹਰ ਤੇ ਅਹੀਂ ਤੇਰੇ ਨਾਲ ਨਹੀਂ ਗਾ ਕਲਾਉਣਾ ਬਾਹਰ ਕਲਾਉਣਾ ਤੇ ਮੇਰੇ ਚੁਟਕੀ ਦਾ ਤਾਂ ਮੈਂ ਇਦਾਂ ਤੇਰੇ ਮਾਮੇ ਨੇ ਇਹ ਟਾਈਮ ਲਾਉਣਾ ਨਾ ਮੈਂ ਤਾਂ ਇਦਾਂ ਜਾਜੇ ਇਦਾਂ ਝੜਾ ਸਕਦਾ ਤੇ ਇਹੋ ਜਿਹੇ ਸਲਾਵਾ ਨਹੀਂ ਕਿਸੇ ਨੂੰ ਦੇਈ ਦਿੰਦੀ ਅਗਲੇ ਨੇ ਕੀ ਪਤਾ ਕਿੱਥੋਂ ਪੈਸੇ ਕਰਨੇ ਕਿੱਥੋਂ ਨਹੀਂ ਕਰਨੇ ਚਲੋ ਤੂੰ ਆਪਣੀ ਪੈੜੀ ਪੂੜੀ ਤੋਂ ਲੱਲੇਗਾ ਪੈਸੇ ਕਿਸ ਤਰ੍ਹਾਂ ਵੀ ਕਰਕੇ ਕਲਾਇ ਜਾਵੇਂਗਾ ਬਾਹਰ ਤੇ ਇਹ ਆ ਵੀ ਬੌਧਾ ਮਾਮਿਆ ਮੂ ਮੇਰੇ ਆਸ ਨਹੀਂ ਰੱਖੀਦੀ ਹੁੰਦੀ ਨਾ ਮਾਸੜਾਂ ਦੇ ਫੁੱਫੜਾਂ ਦੇ ਆਸ ਨਹੀਂ ਰੱਖੀਦੀ ਕੋਈ ਨਹੀਂ ਕਿਸ ਨੂੰ ਕਲਾਉਂਦਾ ਹੁੰਦਾ ਬਾਹਰ ਉਹ ਮੈਂ ਗੜੀਆਂ ਨੂੰ ਕੋਈ ਗਲਤ ਸਲਾਹ ਦਿੱਤੀ ਆ ਮੈਂ ਚਲੋ ਉਮਰ ਹੋਈ ਆ ਬਾਹਰ ਜਾਣਾ ਹੀ ਆ ਅਸੀਂ ਤੇ ਕਲਾਉਣ ਨੂੰ ਤਾਂ ਦਿਨ ਮੈਂ ਦੱਸਣ ਦੇ ਵੀ ਅਸੀਂ ਝਟ ਕਲਾਦੀ ਆ ਅਸੀਂ ਆਨੇ ਵੀ ਚੱਲ ਅਜੇ ਇਹਦੀ ਮੂਰੇ ਅਜੇ ਪੜ੍ਹਨ ਦੀ ਆ ਅਜੇ ਪੜਾਉਣਾ ਵਾ ਇਹਨੂੰ ਮੁੰਡੇ ਨੂੰ ਚੰਗਾ ਪੜਾ ਕੇ ਤੇ ਫਿਰ ਇਹਨੂੰ ਕਿਤੇ ਬਾਹਰ ਕਲਾਉਣਾ ਵਾ ਇਹਨੂੰ ਪੂਰਾ ਚੰਡ ਕੇ ਕਲਾਉਣਾ ਬਈ ਇਥੋਂ ਹੁਣ ਵੇਲੇ ਸਾਡੇ ਨਾਲ ਕੰਮ ਵੀ ਕਰਾਉਂਦਾ ਤੇ ਕੰਮ ਇਹ ਇੰਨਾ ਵਾਹਦੋਂ ਵੱਧ ਕਰਾਉਂਦਾ ਅਹੀਂ ਇਹ ਆਨੇ ਆ ਵੀ ਇਹਨੂੰ ਪੂਰਾ ਚੰਡਿਆ ਜਾਵੇ ਜਿੱਥੇ ਜਾ ਗਏ ਐ ਸਟੈਂਡ ਤੇ ਖਲੋ ਸਕਦਾ ਆਪਣਾ ਕੰਮ ਕਰ ਸਕਦਾ ਚਲੋ ਵਧੀਆ ਗੱਲ ਦਾ ਆਪਣਾ ਕੰਮ ਕਰ ਸਕਦਾ ਮੈਂ ਕਿਹਾ ਤੂੰ ਗਲਤ ਗਿਆ ਇਸ ਟਾਈਮ ਮਾੜੀ ਸਲਾਹ ਦਿੰਦੀ ਨਹੀਂ ਗਲਤ ਆਖਿਆ ਨਹੀਂ ਮੈਂ ਤੈਨੂੰ ਆਂਦਾ ਗਲਤ ਆਖਿਆ ਪਰ ਇਹੋ ਜੇ ਸਲਾਹਾਂ ਨਹੀਂ ਦੇਈਦੀਂ ਤੇ ਤੂੰ ਜਾਣਾ ਲੱਖ ਵਾਰ ਜਾ ਪੁੱਤ ਜਿੱਥੇ ਮਰਜ਼ੀ ਜਾ ਉਹ ਨਹੀਂ ਕੋਈ ਇਹਨੂੰ ਰੱਖਦੇ ਬਾਕੀ ਇਹ ਬ ਉਹਨੂੰ ਨਹੀਂ ਤੂੰ ਕਹਿਣਾ ਉਹਦੇ ਨੂੰ ਵੀ ਚੱਲ ਬਾਹਰ ਜਾਣਾ ਜਾਂ ਕਿੱਦਾਂ ਕਰੀ ਚੱਲ ਅਹੀਂ ਕਲਾ ਲੀਏ ਨਾ ਕਲਾ ਲੀਏ ਠੀਕ ਨਹੀਂ ਕਿ ਜਦੋਂ ਮਹਾਰਾਜ ਤੇ ਇਹਨੇ ਤਰਕੀਆਂ ਬਖਸ਼ੀ ਸੱਚੇ ਪਾਤਸ਼ਾਹ ਤੇ ਇੰਦਾ ਵੀ ਸਲਾਹ ਨਹੀਂ ਉਹਨੂੰ ਦੇਣੀ ਤੂੰ ਕਿ ਕਾਜ ਜੀ ਲਾਲਾ ਉਹ ਮੁੱਘੂਏ ਚੜੇ ਚੜ ਜਾਂਦਾ ਬੱਚਾ ਇਦਾਂ ਤੇਰੇ ਨਾਲ ਵੇਖ ਕੇ ਤਾਂ ਉਹਨੇ ਤੇ ਠੰਡੇ ਮਾਰਦਾ ਵੀ ਮਵੀ ਜਾਣਾ ਮਵੀ ਜਾਣਾ ਰੌਲਾ ਪਾਇਆ ਉਹਨੇ ਘਰ ਆ ਕੇ ਕਿਦਾਂ ਆਪਣੇ ਪਿਓ ਨੂੰ ਦਿਆ ਤੰਗ ਕਰਨਾ ਪਿਓ ਕੋ ਵਿਚਾਰੇ ਕੋਈ ਢੀਗਾਇਸ਼ਰੀ ਖੇਗੀ ਉਹਦੇ ਤੋਂ ਠੀਕ ਨਹੀਂ ਆਹੋ ਤੇ ਇਹਦੇ ਸਲਾਹਾ ਇਹਦੇ ਵੀ ਇਹ ਨਹੀਂ ਪਿਉਦੇ ਨੂੰ ਹੋਰ ਵੀ ਕਿਸ ਨੂੰ ਸਲਾਹ ਨਹੀਂ ਇਦਾਂ ਨਹੀਂ ਦੇਈ ਦੀਂ ਨਹੀਂ ਪੜੀ ਇਹ ਜਾਣ ਆਪਣੀ ਮਰਜ਼ੀ ਨਾਲ ਜਾਵੇ ਕੋਈ ਨਾ ਜਾਵੇ ਤੂੰ ਚੱਲੇ ਆਪਣੀ ਮਰਜ਼ੀ ਨਾਲ ਜਾ ਤੈਨੂੰ ਗੱਲ ਹੀ ਨਹੀਂ ਦੱਸੀਦੀ ਹੁੰਦੀ ਵੀ ਮੈਂ ਬਾਹਰ ਚੱਲਿਆ ਵਾਂ ਆਹ ਗੱਲ ਹੀ ਨਹੀਂ ਦੱਸੀ ਲੋਕ ਤੇ ਰੱਤਾ ਖਿੱਚ ਲੈਂਦੇ ਜੱਟ ਆਹ ਤੇ ਬਾਕੀ ਉਹ ਇਹ ਆ ਵੀ ਉਹ ਅਹੀਂ ਨਹੀਂ ਗਾ ਅਜੇ ਕੋਈ ਵੀ ਗੱਲ ਕਰਨੀ ਬਾਹਰ ਬੁੱਧੀ ਜੀ ਉਹ ਹਾਂ ਜਦੋਂ ਮੈਂ ਤਲਾਉਣਾ ਆ ਨਾ ਤੇ ਮੈਂ ਨਾ ਰਾਤ ਵਿਖਣਾ ਨਾ ਦਿਨ ਵਿਖਣਾ ਮੈਂ ਤਲਾ ਦੇਣਾ ਵੀ ਲੈ ਦਾਦੇ ਦੇ ਕੰਮ ਉਹਦੇ ਤੇ ਆਂਦਾ ਦਦ ਮੇਰਾ ਚੰਗਾ ਹੀ ਬੜਾ ਹੈ ਇਹ ਇੱਥੇ ਗੱਲਾਂ ਸੁਣੀਆਂ ਇਹ ਤਾਂ ਗੱਲਾਂ ਹੀ ਹੋਰ ਕਰੀ ਜਾਂਦੇ ਮੈਨੂੰ ਮੈਂ ਕੜੀ ਉਹਦੇ ਨੂੰ ਮਾਰੀ ਸਲਾਹ ਦਿੱਤੀ ਇਹਨਾਂ ਦੀ ਗੱਲਾਂ ਤੋਂ ਵੀ ਇਹ ਕਦੇ ਇਦਾਂ ਲੱਗਦਾ ਇਹਨਾਂ ਨੂੰ ਉਹਦੇ ਨੂੰ ਬਾਹਰ ਭੇਜਣਾ ਹੀ ਨਹੀਂ ਹੈਗਾ ਇੱਥੇ ਕੰਮਕਾਰ ਲਈ ਰੱਖਣਾ ਆਂਦੇ ਹੀ ਜਦੋਂ ਮਰਜ਼ੀ ਬਾਹਰ ਭੇਜਦਾ ਬਾਹਰ ਭੇਜਣਾ ਹੁੰਦਾ ਤੇ ਭੇਜ ਦੇਣਾ ਹੀ ਹੁੰਦਾ ਕਾਏ ਪਤਾ ਲਾਜ ਦੇ ਨਹੀਂ ਉਹਦੇ ਕੋਈ ਗੱਲ ਨਹੀਂ ਕਰਦਾ ਮੈਂ ਆਪਣੇ ਘਰ ਮੰਮੀ ਨਾਲ ਗੱਲ ਉਹ ਵੀ ਮੇਰਾ ਦੋਸਤ ਹੀ ਆ ਮੈਂ ਕੜੀ ਮਾਰੀ ਸਲਾਹ ਦਿੱਤੀ ਉਹਨੂੰ ਕੋਈ ਨਹੀਂ ਤਾਂ ਕੰਮ ਕਰ ਲੈਂਦਾ ਦੰਦਰ ਪਾਣੀ ਲਿਆ ਲਿਓ ਨੀ ਉਹਨਾਂ ਨੂੰ ਸਲਾਮਾਂ ਦਊਗਾ ਕਿਹਨਾਂ ਇਦਾਂ ਬੰਦੇ ਨੂੰ ਸਲਾਮਾਂ ਦੇਣੀਆਂ ਪੁੱਠੀਆਂ ਕਿੰਨੇ ਕੋ ਕਹਿਤਾ ਵਾ ਕਿੰਨੇ ਪੁੱਠੀਆਂ ਸਲਾਮਾਂ ਤੁਹਾਨੂੰ ਦੇਤੀਆਂ ਵਾ ਕੀ ਹੋ ਗਿਆ ਵਾ ਜਦੋਂ ਹੀ ਆਉਂਦੇ ਤੱਤੇ ਹੀ ਆਉਂਦੇ ਬਾਹਰੋਂ ਤਤਾ ਤਾਂ ਮੈਂ ਕੋਈ ਨਹੀਂ ਆ। ਨਹੀਂ ਆ ਗੱਲਾਂ ਕਰਨੀ ਨਾ ਪੁੱਠੀਆਂ ਸਲਾਹਾਂ ਮੈਂ ਕਿੰਨੇ ਦੇਤੀਆਂ। ਉਹਦੇ ਨੂੰ ਸਲਾਹ ਦਿੱਤੀ ਨਹੀਂ ਉਹਦੇ ਯਾਰ ਦੋਸਤ ਨੇ ਆਹੋ ਕਰਨ ਨੇ। ਹੂੰ। ਟਕਰ ਗਿਆ ਮੈਨੂੰ ਅਜ ਉਥੇ। ਕਿੱਥੇ? ਹੋ ਨਹਿਰ ਤੇ। ਤਾਂ ਫੇਰ ਫੇਰ ਕੀ ਹੋਣਾ ਸੀ? ਖੂਬ ਠੱਪੀ ਉਹ ਨਹੀਂ ਪੂਰੀ ਗਏ। ਆਪਣੇ ਨੂੰ ਕਹੋ ਕਿ ਤੁਸੀਂ ਲੋਕਾਂ ਨਾਲ ਲੜਾਈਆਂ ਲੈਣੀਆਂ ਦੱਸ। ਜੋਦੇ ਨੂੰ ਆਪੋ ਸਮਝਾਵੇ ਆਪਣੇ ਮੁੰਡੇ ਨੂੰ। ਮੈਂ ਨਾ ਮੁੜ ਕੇ ਇਹੋ ਜੇ ਪੁੱਠੀਆਂ ਸਲਾਹਾਂ ਦਿੰਦੇ ਆ ਨਾ ਜਿਹੜੇ ਇਹ ਮੁੜ ਕੇ ਨਾ ਆਊਗਾ ਇਧਰ ਨੂੰ। ਆਣ ਕੇ ਕਿਹਦੇ ਘਰ ਪਾੜ ਪਉਣਾ ਇਹਨਾਂ ਨੇ ਮੈਂ ਮੈਂ ਦੱਸ ਆਇਆ ਮੈਂ ਆ ਵੀ ਜਾਣਾ ਕਾਕਾ ਤੂੰ ਜਾ ਹੂੰ ਮੈਂ ਮੈਂ ਬਾਹਰ ਘਲਾਉਣ ਦੇ ਇੱਕ ਮਿੰਟ ਚ ਮੈਂ ਹੱਕਲਾ ਸਕਦਾ ਆ ਆਹੋ ਮੈਂ ਹਾਂ ਕੀ ਗੇ ਤੂੰ ਸਲਾਹ ਕਰਵਾ ਤੂੰ ਆਖਣੇ ਸਾਡਾ ਚੁਟਕੀ ਦਾ ਕੰਮ ਬਾਹਰ ਘਲਾਉਣਾ ਦੱਸਿਆ ਮੈਂ ਹਾਂ ਇਦਾਂ ਹੀ ਘਲਾ ਸਕਦਾ ਮੈਂ ਆਹੋ ਤੇਰੇ ਮਾਮੇ ਨੇ ਟਾਈਮ ਲਾਉਣਾ ਹੂੰ ਮੈਂ ਹਾਂ ਮੈਂ ਤਾਂ ਇਦਾਂ ਚੜਾ ਦੇਣਾ ਜਾਜੇ ਫੇਰ ਮੈਂ ਹਾਂ ਜਦੋਂ ਚੜਾਉਣ ਤੇ ਮੈਂ ਆ ਗਿਆ ਨਾ ਮੇਰਾ ਤਾਂ ਦਿਨ ਨਹੀਂ ਚੜ੍ਹਨ ਦੇਣਾ ਅਜੇ ਤਾਂ ਹੀ ਸੋਚਦੇ ਆਂ ਵੀ ਚੱਲ ਕੋਈ ਨਹੀਂ ਨਿਆਣਾ ਵਾਂ ਮਾਸਾ ਕਾਹੇ ਜੋਗਾ ਕੰਮ ਕਰਨ ਜੋਗਾ ਤੇ ਉੱਥੇ ਹੋ ਜੇ ਸਭ ਕੋਈ ਉਹਨੂੰ ਮੈਂ ਦੱਸ ਦਿੱਤਾ ਹੋ ਗਈਆਂ ਉਹਦੀਆਂ ਨਾਲ ਗੱਲਾਂ ਅੱਛਾ ਹਾਂ ਤੇ ਹੁਣ ਜੋਦੇ ਨੂੰ ਆਖੋ ਵੀ ਮੁੰਡੇ ਨੂੰ ਬਾਹਰ ਨਾ ਨਿਕਲਣ ਦੇ ਬਾਹਰ ਨਿਕਲੂਗਾ ਤਾਂ ਪੁੱਠੇ ਕੰਮਾਂ 'ਚ ਪਹੂਗਾ ਐਦਾਂ ਦੋਸਤਾਂ ਨੇ ਇਹਨੂੰ ਪਿਛੜਾ ਕੇ ਲੈ ਜਾਣਾ ਵਾ ਪਹਿਲਾਂ ਇਹ ਗੱਲਾਂ ਕਰਨੀਆਂ ਤਾਂ ਮੁੜਕੇ ਪੁੱਠੇ ਕੰਮਾਂ ਤੇ ਪਹੁੰਚਣਗੇ ਮੈਂ ਤਾਂ ਹੀ ਇਹਨਾਂ ਨਾਲ ਜੋਦੇ ਨੂੰ ਵੀ ਕਹਿਣਾ ਤੇ ਗੁਰਪ੍ਰੀਤ ਨੂੰ ਵੀ ਕਹਿਣਾ ਵਾ ਵੀ ਮੁੰਡੇ ਨੂੰ ਬਾਹਰ ਨਿਓ ਪੈਰ ਪਾਉਣ ਦੇਣਾ ਇਹਨੂੰ ਕਹਾਂ ਇੱਥੇ ਘਰੇ ਰਹਿਣਾ ਹੀ ਹੋ ਤੇ ਘਰ ਦਾ ਹੀ ਆਪਣਾ ਕੰਮ ਕਰਨਾ ਤੇ ਆਪਣਾ ਬੇ ਟੈਲੀਵਿਜ਼ਨ ਵੇਖੋ ਆਪਣਾ ਮੋਬਾਈਲ ਵੇਖੋ ਇੱਥੇ ਘਰੇ ਰਹੋ ਅਹੀਂ ਬਾਹਰ ਨਹੀਂ ਜਾਣ ਦੇਣਾ ਮੁੰਡੇ ਨੂੰ ਗੋਪੀ ਕਿਹੜੀ ਗਾੜੀ ਪੱਧਰੀ ਆ ਗੱਲ ਸੁਣਦੀ ਮੇਰੀ ਜੱਜ ਨਾ ਉਹ ਤਾਂ ਮੇਰੀ ਕਿਤੇ ਗੱਲ ਦਾ ਜ਼ਿਆਦਾ ਹੰਗਾਰਾ ਹੀ ਨਹੀਂ ਦਿੰਦੀ ਮੈਂ ਆਪੇ ਰੌਲਾ ਪਾ ਕੇ ਸਿਰ ਖਪਾ ਕੇ ਮੈਂ ਆਪੇ ਆ ਜਾਨੀ ਉਹ ਕਿਤੇ ਜਿਹੜਾ ਜੀ ਕਰਦਾ ਮਰਜੀ ਨਾਲ ਕੁੰਦੀ ਗਾੜੀ ਉਹ ਵੀ ਕੁੰਦੀ ਆ ਸੜੀ ਕੜੂਸ ਮਾਰਦੀ ਮੁੜ ਕੇ ਸੁਣ ਲੈ ਮੇਰੀ ਗੱਲ ਤੂੰ ਆਖੀ ਵੀ ਨਾ ਆਹੋ ਨਹੀਂ ਮੇਰੀ ਆਪਸ ਵਿੱਚ ਖਹਿੜ ਪੈਣੀ ਆਵਾ ਤੇ ਨਿਗੀ ਨਿਗੀ ਗੱਲ ਤੋਂ ਮੁੜ ਕੇ ਗੱਲ ਹੋ ਜਾਂਦੀ ਵੱਡੀ ਵੱਡੀ ਨਾਲੇ ਮੈਂ ਆਪਣੇ ਜੋਦੇ ਨੂੰ ਕਹਿ ਲਈਨਾ ਵੀ ਇਹਨੂੰ ਨਾ ਬਾਹਰ ਜਾਣ ਦੇਵੇਂ ਮੁੰਡੇ ਨੂੰ ਆਖਣਾ ਮੇਰੇ ਮੁੰਡੇ ਨੂੰ ਉੱਜਾ ਲਾਉਂਦੀ ਆ ਮੇਰਾ ਤਾਂ ਮੁੰਡਾ ਚੰਗਾ ਵਾ ਅਹੀਂ ਵੀ ਇਹਨੇ ਚੰਗਾ ਵਾ ਅਹੀਂ ਇਹਨੇ ਗਾੜੀ ਵਾhti ਓਖਾ ਹੋ ਜਾਣਾ ਮੁੜ ਕੇ ਅੱਜ ਇਹਨੇ ਸਲਾਹ ਦਿੱਤੀ ਆ ਕਰਨ ਨੇ ਦਿੱਤੀ ਆ ਮੁੜ ਕੇ ਕੱਲ ਨੂੰ ਹੋਰ ਕੋਈ ਦਊ ਇਹਨੂੰ ਹਾਂ ਹੋ ਮੁੜਿਆ ਦੇ ਮੁੰਡੇ ਕਈ ਯਾਰ ਵਾ ਕਈ ਯਾਰ ਵਾ ਇੱਥੇ ਸਾਡਾ ਕੰਮ ਰੁਕ ਜਾਣਾ ਇਹਨੇ ਕਹਣਾ ਐ ਕਰ ਲੋ ਜੇ ਕਰ ਲੋ ਉਨਾਰ ਚਲ ਚੰਗਾ ਆ ਤੁਸੀਂ ਉਹਨੂੰ ਆਖਿਆ ਵਾ ਮੁੰਡਾ ਤੁਹਾਡੇ ਗਾੜੀ ਕਿਤੇ ਕੋਇਆ ਗਾਇ ਤਾਂ ਨਹੀਂ ਇਦਾਂ ਕੋਈ ਕੰਮ ਨਹੀਂ ਮੁੰਡੇ ਨੇ ਮੈਨੂੰ ਕੀ ਆਖਣਾ ਹੈ ਅੱਛਾ ਮੈਂ ਹਾਂ ਅੱਜ ਕੱਲ ਦੇ ਨਿਆਣੇ ਬੜੇ ਮਤਰੇ ਹੁੰਦੇ ਨੇ ਗੱਲ ਨਾ ਕਿਸੇ ਨੂੰ ਗੱਲ ਕਰਨ ਦਾ ਜ਼ਮਾਨਾ ਨਹੀਂ ਜੇ ਹੈਗਾ ਨਹੀਂ ਨਹੀਂ ਮੈਂ ਉਹਨਾਂ ਨਿਆਣੇ ਮੁੜ ਕੇ ਇਕੱਠੇ ਹੋ ਕੇ ਕੇਰਦੇ ਵੀ ਆ ਬੁੱਢਾ ਮੈਨੂੰ ਮਤਾਂ ਦਿੰਦਾ ਹੀ ਮੈਂ ਉਹਨੂੰ ਇਹੋ ਗੱਲ ਆਖੀ ਮੈਂ ਵੀ ਕਾਕਾ ਜਾਣਾ ਤੇ ਜੀ ਸਦਕੇ ਜਾ ਪਰ ਸਾਡੇ ਮੁੰਡੇ ਨੂੰ ਨਾ ਇਦਾਂ ਉਹ ਪਰ ਤੂੰ ਬਾਤ ਹਾਂ ਇਹੋ ਜਿਹੇ ਇਹ ਗੱਲਾਂ ਸਾਡੇ ਮੁੰਡੇ ਨਾਲ ਨਾ ਕਰ ਆਹੋ ਠੀਕ ਨਹੀਂ ਅਜੇ ਵੀ ਉਹਨੇ ਉਹਨੇ ਤਾਂ ਲਾਈ ਆ ਜੇ ਕਰਨ ਨੇ ਪੇਪਰ ਪੂਪਰ ਲਾਏ ਹੀ ਆ ਅਜੇ ਕੀ ਪਤਾ ਕਦੋਂ ਨਿਕਲਨੇ ਆ ਕੋਈ ਗੱਲ ਨਹੀਂ ਜਦੋਂ ਆਪਾਂ ਕੀ ਭਰਾ ਨਿਕਲਨੇ ਚਾਣ ਨਹੀਂ ਦਿਵਾਲੀ ਨੂੰ ਨਿਕਲਨੇ ਕਰੋ ਨਿਕਲਨੇ ਸਾਡੇ ਮੁੰਡੇ ਨੇ ਤਾਂ ਭੂਏ ਚੜਾ ਗਿਆ ਨਾ ਤਾਂ ਹੀ ਲੇਲ ਲੱਗੀ ਆਗੇ ਤਾਂ ਹੀ ਤਾਂ ਫਿਰ ਮਾਂ ਪਿਓ ਵੀ ਬੜੇ ਤਿਆਰ ਬੈਠੇ ਆ ਵੀ ਸਾਡਾ ਚਲ ਜੇ ਬਾਹਰ ਕਿਸ ਤਰ੍ਹਾਂ ਇਹ ਸੋਚਦੇ ਹੀ ਨਹੀਂ ਕਿ ਮਾਸਾ ਵੀ ਬਾਹਰ ਉਥੇ ਕਿਨੇ ਰੁੱਖਾ ਨਾ ਪੈਸੇ ਲੱਗੇ ਆ ਪਹਿਲਾਂ ਕੋਈ ਕੰਮ ਨਹੀਂ ਸਿੱਖਿਆ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਇੱਥੇ ਮੇਰੀ ਸੁਣੋ ਗੱਲ ਪਹਿਲਾਂ ਤੇ ਉਹਦੇ ਲਈ ਲਾਈ ਲੱਗ ਜਿਹੜਾ ਮੁੰਡਾ ਮੁੰਡੇ ਨਾਲ ਗੱਲ ਕਰਕੇ ਤੇ ਆਪਣੇ ਘਰ ਆ ਕੇ ਪਿਆ ਤੇ ਮੁੜ ਕੇ ਉਦੋਂ ਵੱਡਾ ਜੋਧਾ ਲਈ ਲੱਗ ਜਿਹੜਾ ਗੱਲ ਸੁਣ ਕੇ ਤੇ ਉਸੇ ਲਈ ਸਾਡੇ ਘਰ ਪੁੱਛਣ ਆ ਗਿਆ ਦੱਸਣ ਆ ਗਿਆ ਵੀ ਲੈ ਕੇ ਜਾਓ ਇਦਾਂ ਆਂਦਾ ਉਦਾਂ ਆਂਦਾ ਦਵਿੰਦਰ ਕਰੋ ਖਾ ਕੇ ਕੌਣ ਮਤਾਂ ਦਵੇ ਕੌਣ ਸਮਝਾਵੇ ਇਹਨਾਂ ਨੂੰ ਇਹਨਾਂ ਦਾ ਦਿਮਾਗ ਨਹੀਂ ਹੈਗਾ ਲੱਗਦਾ ਆਪਣਾ ਇਹ ਲੋਕਾਂ ਦੇ ਇਸ਼ਾਰਿਆਂ ਤੇ ਨੱਚਦੇ ਹੀ ਚਲ ਉਹਦੇ ਤੇ ਆ ਨਿਆਣਾ ਉਹਦੇ ਨਾਲ ਜਦ ਗੱਲ ਕਰਨੀ ਇਹ ਗੱਡੀ ਸੋਚਦਾ ਨਾ ਇਹੋ ਤੇ ਮੈਂ ਨਹੀਂ ਗੱਲ ਕਰਨ ਵੀ ਜੇ ਇੱਕ ਨੇ ਕੀਤੇ ਤੇ ਦੂਜਾ ਹੀ ਸਮਝ ਲ ਕੇ ਗੱਲ ਕਰਦਾ ਇੰਨਾ ਲੋਕਾਂ ਦੇ ਤਾਂ ਭੂਤ ਸਵਾਰ ਹੋਇਆ ਹੀ ਉਹ ਬਾਹਰ ਦਾ ਉਹ ਉਧਰੋਂ ਆਉਂਦੇ ਆ ਉਹਨਾਂ ਐਟੀਟਿਊਡ ਚੀਜ਼ੇ ਸੋਹਣੇ ਫੜੇ ਹੁੰਦੇ ਉਧਰੋਂ ਵਧੀਆ ਬ੍ਰਾਂਡਡ ਲੀੜੇ ਪਾਏ ਬੂਟ ਪਾਏ ਐਨਕਲ ਲਾਈਆਂ ਗੱਲ ਤੇ ਐਡੀ ਮੋਟੀ ਚੈਨੀ ਪਾਈ ਪਰ ਅੰਨੀ ਝੂਠੀ ਪਾਈ ਫਰਦੇ ਹੁੰਦੇ ਆ ਛਾਪਾਂ ਛੁੱਪਾਂ ਜੀਆਂ ਪਾਈਆਂ ਇਹ ਇਨਰ ਅਰਾਦਾ ਵੀ ਪਤਾ ਨਹੀਂ ਵੀ ਉੱਥੇ ਕੀ ਗੱਲ ਵਾ ਉੱਥੇ ਖਰੇ ਆ ਬਾਹਰੀਆਂ ਫੜੀਆਂ ਵਾ ਇਕੱਠੇ ਕਰਕੇ ਬਾਹਰੀਆਂ ਹੁੰਝ ਕੇ ਲਾਇਆ ਉਹਨੇ ਇਹ ਨਵੀਂ ਕੰਮ ਕਰਦੇ ਨੇ ਆਪਣੀ ਵੀਡੀਓ ਖਾ ਲੈਣੇ ਵੀ ਜਦੋਂ ਕੰਮ ਕਰਦੇ ਜਿੱਥੇ ਉਹ ਖਾ ਲੈਣੇ ਚੱਲੋ ਛਾ ਉਹ ਤੇ ਆਉਂਦੇ ਆ ਕਮਾਈ ਕਰਕੇ ਤੇ ਮੁੜ ਕੇ ਚਹਰਾ ਦੇ ਕੇ ਵੀ ਆਉਂਦੇ ਆ ਤੇ ਜਿਨ੍ਹਾਂ ਨੇ ਨਹੀਂ ਕੰਮ ਕਰਨਾ ਉਹਨਾਂ ਦੇ ਮਨ 'ਚ ਇਹੋ ਹੀ ਆ ਵੀ ਉੱਥੇ ਖਰਿਆ ਪੈਸਾ ਉਦਾਂ ਹੀ ਰੁੱਖਾਂ ਦਾ ਲੱਗਾ ਵਾ ਕੰਮ ਤਾਂ ਮਿਹਨਤ ਕਰਕੇ ਹੀ ਹੁੰਦਾ ਵਾ ਚਲੋ ਉਹ ਹੀ ਆਉਂਦੇ ਵੀ ਆ ਉਹ ਹੀ ਮਿਹਨਤ ਇੱਥੇ ਕਰੀ ਜਾਣ ਹਾਂ ਇੱਥੇ ਮਿਹਨਤ ਨਹੀਂ ਗਈ ਕੱਲ ਸੁਣ ਕਿੱਲਾ ਦੋ ਕਿਨੇ ਸਬਜ਼ੀ ਲਾਈ ਹੋਵੇ ਗਾੜੀ ਗੰਨਾ ਵਾ ਝੋਨਾ ਵਾ ਕਣਕ ਬੀਜੀ ਦੀ ਆ ਤੋਰੀਆ ਬੀਜੀ ਦਾ ਮਾਂ ਬੀਜ ਲਈਦੇ ਪਹਿਲੇ 24 ਘੰਟੇ ਜੱਟ ਦੇ ਮੁੱਕ ਨਹੀਂ ਸਕਦੇ ਬੱਸ ਕਰੋ ਕਿਤੇ ਜੋਦੇ ਨੂੰ ਨਾ ਇਹ ਗੱਲ ਕਹਿ ਦਿਓ ਮੁੜ ਕੇ ਅਗਲੇ ਨੇ ਇਹੋ ਕਹਿਣਾ ਵਾ ਵੀ ਆਪਣੇ ਤੇ ਨਿਆਣੇ ਬਾਹਰ ਕਲਾਏ ਆ ਸਾਨੂੰ ਇਦਾਂ ਮਤਾਂ ਦਿੰਦੇ ਆ ਬਹੁਤ ਗੱਲਾਂ ਹੋ ਜਾਂਦੀਆਂ ਹੰਦੀਆਂ ਦੁਨੀਆ ਮੂੰਹ ਤੇ ਕੋਈ ਨਾ ਕੋਈ ਪਹਿਲਾਂ ਦੇ ਗਏ ਆ ਨਾ ਨਿਆਣੇ ਸਾਡੇ ਤੇ ਪਹਿਲਾਂ ਦੇ ਗਏ ਆ ਇਹਨਾਂ ਨੇ ਜੇ ਨਵਾਂ ਘਲੋਣਾ ਵਾ ਮੈਂ ਤਾਂ ਨਹੀਂ ਕਰਦਾ ਮੈਂ ਉਥੇ ਕੀ ਕਰਨ ਮੈਂ ਉਤਰਾਂ ਨੂੰ ਕਹਿਣਾ ਵੀ ਬਾਹਰ ਨਾ ਨਿਕਲਦੇ ਮੁੰਡੇ ਨੂੰ ਬੱਸ ਆ ਗੱਲ ਉਹ ਜੋ ਤਾਂ ਹੋਊਗਾ ਕਹਿ ਲਿਓ ਆ ਮੁੰਡਾ ਜੇ ਆਣ ਕੇ ਤੇ ਪੜਥੂ ਹੀ ਪਾ ਗਿਆ ਨਾ ਕੋਈ ਗੱਲ ਨਾ ਕੋਈ ਬਾਤ ਚੰਗਾ ਭਲਾ ਨਿਆਣੇ ਸਿਆਣੇ ਕੰਮ ਕਰਨ ਡਏ ਹੈਗੇ ਚਲ ਅਛਾ ਕੋਈ ਨਹੀਂ ਜੇ ਤੇ ਉਹਦੇ ਹੋਣਾ ਸਮਝੇ ਵਾਲਾ ਤੇ ਸਮਝ ਜੂਗਾ ਕੋਈ ਨਹੀਂ ਨਾ ਉਹਦੇ ਉਹਦੇ ਨੂੰ ਸਮਝਾਵਾਂਗੇ ਹਾਂ ਕਰਾਂਗੇ ਮਮਾ ਦਾ ਫੋਨ ਇਹਨੂੰ ਕੀ ਕੰਪਾਈਰ ਹੈ ਹੈਲੋ ਹੈਲੋ ਸਤਿ ਸ਼੍ਰੀ ਅਕਾਲ ਭੈਣ ਜੀ ਸਤਿ ਸ਼੍ਰੀ ਅਕਾਲ ਕੋਸਣਾ ਕੀ ਹਾਲ ਆ ਹਾਂਜੀ ਹਾਲ ਚਾਲ ਕਾਦੇ ਭੈਣ ਜੀ ਕਿਉਂ ਕੀ ਹੋਇਆ ਲਾਮਾ ਦੇਣ ਵਾਸਤੇ ਫੋਨ ਕੀਤਾ ਆ ਲਾਮਾ ਉਹਦੇ ਨੇ ਕੁਛ ਕੀਤਾ ਵਾ ਨਹੀਂ ਉਹਦੇ ਨੇ ਤਾਂ ਕੁਛ ਨਹੀਂ ਕੀਤਾ ਹਾਂ ਕਰਨ ਆਇਆ ਸੀ ਨਾ ਅੱਜ ਤੁਹਾਡੇ ਘਰ ਕਰਨ ਅੱਜ ਤਾਂ ਨਹੀਂ ਆਇਆ ਕੱਲ ਆਇਆ ਹੈਗਾ ਆਹ ਉਹਨੇ ਉਹਨੇ ਮੈਨੂੰ ਦੱਸਿਆ ਸੀਗਾ ਕਿ ਦੂਜਾ ਮੈਂ ਉਹਦੇ ਘਰ ਗਿਆ ਉਹਦੇ ਦਾਦੇ ਨੇ ਮੈਨੂੰ ਰੋਕ ਕੇ ਮੋਟਰਸਾਈਕਲ ਮੇਰਾ ਤੇ ਕਹਿੰਦਾ ਤੂੰ ਕਿੱਧਰ ਗੇੜੀਆਂ ਮਾਰਦਾ ਰਹਿਣਾ ਸਾਡਾ ਮੁੰਡਾ ਤੇ ਕਦੇ ਬਾਹਰ ਨਹੀਂ ਫਿਰਦਾ ਹੈਗਾ ਤੇ ਤੂੰ ਫਿਰਦਾ ਰਹਿਣਾ ਤੇ ਇੱਧਰ ਨਾ ਆਇਆ ਕਰ ਅੱਛਾ ਮੈਨੂੰ ਬਲ ਦੱਸੋ ਵੀ ਹੋ ਕਿਉਂ ਨਾ ਆਵੇ ਮੋਟਰਸਾਈਕਲ ਸਾਡਾ ਵਾ ਤੇਲ ਅਸੀਂ ਪਵਾ ਕੇ ਦਿੰਨੇ ਆ ਉਹ ਜਿੱਥੇ ਮਰਜੀ ਜਾਵੇ ਇਹਨੇ ਸੜਕਾ ਬਣਾਇਆ ਵਾ ਆਹ ਨਹੀਂ ਇਹ ਤੇ ਚਾਚੇ ਵਾਸਤੇ ਗਲਤ ਗੱਲ ਵਾਣਾ ਫਿਰ ਉਹ ਘਰ ਨਹੀਂ ਪਹੁੰਚਿਆ ਫਿਰ ਰਾਜ ਹੀ ਰੋਕ ਲਿਆ ਕਿਤੇ ਦੇ ਨਾਲੇ ਉਹ ਇਹਦੇ ਮਾਮੇ ਨੇ ਇਹਦੇ ਕਾਗਜ਼ ਭਰੇ ਸੀਗੇ ਤੇ ਕਿਤੇ ਉਹਦੇ ਨਾਲ ਨਹੀਂ ਗੱਲ ਕਰ ਦਿੱਤੀ ਆਹੋ ਕੀਤੀ ਕੱਲ੍ਹ ਕੀਤੀ ਆ ਤੇ ਉਹਨਾਂ ਨੇ ਰਸਤੇ ਦੇ ਵਿੱਚ ਰੋਕ ਕੇ ਇਹਨੂੰ ਕਰਨ ਨੂੰ ਤੇ ਕਹਿੰਦੇ ਇਹ ਤੁਸੀਂ ਦੱਸਦੇ ਫਿਰਦੇ ਉਹਨਾਂ ਨੂੰ ਮੁੰਡੇ ਸਾਡੇ ਨੂੰ ਕੁੱਠੀਆਂ ਸਲਾਵਾਵਾਂ ਦੇਣੇ ਫਿਰਦੇ ਇਹਦੇ ਵਿੱਚ ਭੈਣ ਜੀ ਕਿਹੜੀ ਗੱਲ ਆ ਮੇਰੇ ਭਰਾ ਨੇ ਲੋੜ ਹੀ ਨਹੀਂ ਸੀ ਆਹਦੇ ਕਾਗਜ਼ ਆਹੋ ਇਹ ਮਾਮੇ ਕਰਦੇ ਹੀ ਆ ਹੁਣ ਜਿਦਾਂ ਅਸੀਂ ਵੀ ਤਾਂ ਆਸ ਕਰਦੇ ਹਾਂ ਵੀ ਚਾਚੇ ਹੁਣ ਇਹ ਉਦੇ ਦੇ ਲਾਉਣਗੇ ਕਾਗਜ਼ ਹਾਂ ਜੀ ਮੈਂ ਤੁਹਾਨੂੰ ਸੱਚੀ ਗੱਲ ਦੱਸਾਂ ਉਹਨਾਂ ਨੇ ਕਿਤੇ ਨਹੀਂ ਇਹਦੇ ਕਾਗਜ਼ ਲਗਾਉਣੇ ਇਹੋੀ ਗੱਲ ਕਿਤੇ ਮੁੰਡਾ ਉਹਦੇ ਨੂੰ ਕਹਿ ਬੈਠਾ ਅੱਛਾ ਤੇ ਉਹ ਪਤਾ ਨਹੀਂ ਕੀ ਗੱਲ ਹੋਈ ਉਹਨਾਂ ਨੂੰ ਕਿੱਥੋਂ ਪਤਾ ਲੱਗਾ ਈ ਤੇ ਉਹ ਕਹਿੰਦੇ ਕਿ ਇਹ ਤੂੰ ਹੀ ਪੁੱਠੀਆਂ ਸਲਾਵਾਵਾਂ ਦਿੰਨੇ ਆ ਨਹੀਂ ਇਹ ਜਗਾਦੀਆਂ ਪੁੱਠੀਆਂ ਸਲਾਵਾ ਵਾਂ ਵੀ ਨਿਆਣੇ ਦੇ ਹੁਣ ਉਹ ਕਹਿੰਦਾ ਵੀ ਮੇਰੇ ਕਾਗਜ਼ ਲੱਗੇ ਆ ਤੇ ਚੱਲ ਤੂੰ ਹੀ ਲਵਾ ਲੈ ਤੇ ਅਪਾ ਇਕੱਠੇ ਚੱਲ ਜਾਵਾਂਗੇ ਇਹ ਜੋ ਪੁੱਠੀਆਂ ਸਲਾਵਾਵਾਂ ਬਾਰੇ ਤੇ ਕੋਈ ਗੱਲ ਹੀ ਨਹੀਂ ਹੈਗੀ ਉਦਾਂ ਹੀ ਚਾਚੇ ਨੂੰ ਨਾ ਲੱਗਦਾ ਵਾ ਕਿ ਜਦੋਂ ਹੁਣ ਕੱਲ ਗਿਆ ਹੀ ਨਾ ਤੇ ਪਾਪਾ ਕਹਿ ਨਾ ਫੇ ਉਦੇ ਦੇ ਵੀ ਕਾਗਜ਼ ਲਾਓ ਵੀ ਕਰਨ ਦੇ ਲੱਗੇ ਆ ਤੇ ਉਹ ਫੇ ਤਾਂ ਹੀ ਉਹਨਾਂ ਨੂੰ ਗੁੱਸਾ ਚੜਿਆ ਹੋਣਾ ਵਾ ਵੀ ਅਸੀਂ ਤਾਂ ਕੰਮ ਕਰਾਉਂਦਾ ਹਾਂ ਮੁੰਡੇ ਤੋਂ ਤੇ ਇਹ ਕਾਗਜ਼ ਲਵਾਉਂਦੇ ਫਿਰਦੇ ਆ ਭੈਣ ਜੀ ਮੈਂ ਤਾਂ ਇੱਕ ਗੱਲ ਦੱਸਾਂ ਉਹ ਤੁਸੀਂ ਤਾਂ ਉਹਨਾਂ ਤੋਂ ਕੁਝ ਲੈਣਾ ਹੋਊਗਾ ਹਨਾ ਅਸੀਂ ਉਹਨਾਂ ਤੋਂ ਕਿਹੜਾ ਕੁਝ ਲੈਣਾ ਹੈ ਮੇਰੇ ਮੁੰਡੇ ਨੂੰ ਕਾਹਤੋਂ ਰਸਤੇ 'ਚ ਰੋਕਦਾ ਆ ਨੀयत ਗਲਤ ਹੋਇਆ ਗੱਲ ਚਾਚੇ ਵਾਸਤੇ ਕੋਈ ਨਹੀਂ ਮੈਂ ਨਾ ਚਾਚੀ ਨੂੰ ਕਹੂੰਗੀ ਵੀ ਇਹ ਇਦਾਂ ਤਾਂ ਨਾ ਕਰਿਆ ਕਰਨ ਮੁੰਡੇ ਨਾ ਕਾਹੇ ਤੂੰ ਮੋਟਰਸਾਈਕਲ ਲੈ ਕੇ ਕਦੀ ਇੱਧਰ ਆ ਜੰਨਾ ਕਦੀ ਉੱਧਰ ਆ ਜੰਨਾ ਸਾਡੇ ਮੁੰਡੇ ਨੂੰ ਵੀ ਤੂੰ ਕੰਮ ਨਹੀਂ ਕਰਨ ਦਿਨਾ ਹੈਗਾ ਤੇ ਅਸੀਂ ਤਾਂ ਮੁੰਡੇ ਤੋਂ ਕੰਮ ਲੈਣਾ ਹੁੰਦਾ ਵਾ ਤੁਸੀਂ ਲੈਣਾ ਤੇ ਲਈ ਜੋ ਅਸੀਂ ਕਿਹੜਾ ਉਹਨਾਂ ਨੂੰ ਰੋਕਦੇ ਪਏ ਆ ਤੇ ਹੁਣ ਨਹੀਂ ਆਇਆ ਕਰੂਗਾ ਕਰਨ ਇੱਧਰ ਨੂੰ ਨਹੀਂ ਭੈਣ ਜੀ ਕਰਨ ਆਇਆ ਕਰੂਗਾ ਕਿਉਂ ਨਹੀਂ ਆਇਆ ਕਰੂਗਾ ਉਹਨੇ ਸਾਡੇ ਘਰ ਆਉਣਾ ਕਿਹੜਾ ਚਾਚੇ ਕੇ ਘਰ ਜਾਣਾ ਵਾ ਨਾਲੇ ਉਦੇ ਦਾ ਤੇ ਕਰਨ ਦਾ ਪਿਆਰੀ ਬੜਾਵਾ ਇਹਦਾ ਨਾ ਤੁਸੀਂ ਰੋਕੀਓ ਨਾ ਮੁੰਡੇ ਨੂੰ ਰੋਕਦੀ ਹੈਗੀ ਵੀ ਚਲੋ ਨਿਆਣਿਆਂ ਦਾ ਪਿਆਰ ਆ ਤੇ ਜਾਂਦੇ ਕੋਈ ਗੱਲ ਨਹੀਂ ਮੈਨੂੰ ਵੀ ਕੋਈ ਡਰ ਨਹੀਂ ਹੁੰਦਾ ਤੇ ਆ ਜਦੋਂ ਆ ਗੱਲ ਕੀਤੀ ਤੇ ਮੇਰੇ ਮਨ ਨੂੰ ਬੜਾ ਧੱਕਾ ਜਿਹਾ ਲੱਗਾ ਹੈ ਕੋਈ ਮਾਮੇ ਮਾਸੀਆਂ ਨਹੀਂ ਲੈ ਜਾਂਦੇ ਹੁੰਦੇ ਕੋਈ ਨਹੀਂ ਲੈ ਕੇ ਜਾਂਦਾ ਹੁੰਦਾ ਤੇ ਫਿਰ ਆਪ ਲਾਰੇ ਹੀ ਲਾਉਣ ਲਿਆ ਤੁਸੀਂ ਇਹਨਾਂ ਦੇ ਲਾਰਿਆਂ ਚ ਨਾ ਰੋਹ ਤੇ ਨਾਲੇ ਉਹਦੇ ਅਸੀਂ ਭਰੇ ਆ ਕਾਗਜ਼ ਤੇ ਤੁਸੀਂ ਵੀ ਮੁੰਡੇ ਦੇ ਭਰੋ ਹਾਂ ਆ ਨਹੀਂ ਉਹ ਤੇ ਹੈ ਹੀ ਆ ਭਰਾਂਗੇ ਤੇ ਤੁਸੀਂ ਨਾ ਟੈਨਸ਼ਨ ਨਾ ਲੋ ਐਵੇਂ ਗੁੱਸੇ ਚ ਨਾ ਆਓ ਕੋਈ ਨਹੀਂ ਮੈਂ ਚਾਚੀ ਨੂੰ ਨਾ ਪੁੱਛਦੀ ਹਾਂ ਤੇ ਠੰਡੇ ਹੋ ਨਹੀ ਭੈਣ ਜੀ ਠੰਡੇ ਹੋਣ ਵਾਲੀ ਗੱਲ ਨਹੀਂ ਆ ਮੁੰਡੇ ਨੇ ਮੁੰਡਾ ਪਤਾ ਕਿੰਨਾ ਗੁੱਸਾ ਕਰਨ ਦਿਆ ਕਹਿੰਦਾ ਮੰਮੀ ਉਹਨਾਂ ਨੇ ਕਰਨਾ ਤੇ ਉਹਦੇ ਦਾਦੇ ਨੇ ਕੁਛ ਨਹੀਂ ਤੇ ਉਹਦੇ ਇੰਨਾ ਵਿਸ਼ਵਾਸ ਕਰਦਾ ਨਾ ਉਹਨਾਂ ਦੇ ਉੱਤੇ ਤੇ ਸਾਰਾ ਕੰਮ ਕਰਦਾ ਰਹਿੰਦਾ ਆ ਚਲੋ ਦੁੱਖ ਤੇ ਭੈਣ ਜੀ ਲਾਦਾ ਇਕੱਠੇ ਪੜਦੇ ਆ ਹਨਾ ਤੇ ਮੈਨੂੰ ਬੜਾ ਆਇਆ ਕਿ ਐਵੇਂ ਇਹਨਾਂ ਦੇ ਲਾਰਿਆ ਚ ਨਾ ਕਿਤੇ ਤੁਸੀਂ ਰਹਿ ਜਿਓ ਜਿੱਦਾਂ ਉਹ ਬੋਲੇ ਨਾ ਮੈਂ ਤੇ ਘਰ ਆ ਜਾਣਾ ਹੀ ਲੜਨ ਨਹੀਂ ਚਲੋ ਕੋਈ ਗੱਲ ਨਹੀਂ ਤੇ ਮੈਂ ਉਹ ਤੇ ਮੈਂ ਵੀ ਕਹਿੰਨੀ ਇਹਦੇ ਪਾਪਾ ਨੂੰ ਬੜਾ ਵਾ ਕਹਿੰਨੀ ਆ ਵੀ ਐਵੇਂ ਲਾਰੇਂ ਜਾਸ ਨਾ ਰੋ ਸਾਰਾ ਦਿਨ ਕੰਮ ਵੀ ਪਿਓ ਪੋਤ ਉਹਨਾਂ ਦਾ ਕਰਦੇ ਆ ਤੇ ਪਰ ਹਾਲ ਵੀ ਕੋਈ ਨਹੀਂ ਹੈਗਾ ਇਹਨਾਂ ਦਾ ਕੋਈ ਨਹੀਂ ਮੈਂ ਪੁੱਛਦੀ ਆ ਫਿਰ ਚਾਚੀ ਨੂੰ ਚਲੋ ਚਲੋ ਠੀਕ ਹਾਂ ਠੀਕ ਚੰਗਾ ਆ ਦਿਹਾਦੀ ਹੋ ਗਈ ਇਹਨਾਂ ਵਾਲੀ ਹੁਣ ਉਹਦੇ ਯਾਰਾਂ ਦੋਸਤਾਂ ਨੂੰ ਵੀ ਰੋਕ ਰੋਕ ਕੇ ਤੇ ਲਾਮੀ ਦੇਂਦਾ ਵਾ ਇਹ ਥੋੜੀ ਚਾਚੇ ਵਾਸਤੇ ਕੰਮ ਚੰਗਾ ਵਾ ਕਹਿੰਦੇ ਹੋਣੇ ਆ ਜੇ ਉਹਦੇ ਬਾਹਰ ਚਲੇ ਗਿਆ ਤਾਂ ਆਡਾ ਕੰਮ ਕੌਣ ਕਰੂਗਾ ਮੈਂ ਤਾਂ ਪਹਿਲਾਂ ਹੀ ਕਹਿੰਨੀ ਸੀ ਇਹਨਾਂ ਨੇ ਇਹਨਾਂ ਨੇ ਤੂਦੇ ਨੂੰ ਕੰਮ ਜੋਗਾ ਹੀ ਰੱਖਣਾ ਇੱਥੇ ਪਹਿਲਾਂ ਆਪਦੇ ਮੁੰਡੇ ਭੇਜ ਗਿਆ ਭੇਜ ਲੈ ਤੇ ਉਹਦੇ ਬਾਅਦ ਆਪਾਂ ਨੂੰ ਕੰਮ ਜੋਗਾ ਰੱਖ ਲਿਆ ਤੇ ਹੁਣ ਗਾਂ ਉਹਦੇ ਨੂੰ ਕੰਮ ਜੋਗਾ ਰੱਖ ਲੈਣਾ ਕੋਈ ਨਹੀਂ ਮੈਂ ਚਾਚੀ ਨੂੰ ਪੁੱਛਦੀ ਆਪਾਂ ਹਲੋ ਕਿੱਧਰ ਚਾਚੀ ਵੱਲ ਚੱਲੀ ਆ ਐਵੇਂਲੇ ਬੜੀ ਗੁੱਸੇ 'ਚ ਤੇ ਜਾਣਾ ਹੀ ਆ ਗੁੱਸੇ 'ਚ ਈ ਹੋ ਗਿਆ ਇੱਕ ਵਾਰ ਮੈਂ ਚਾਚੀ ਨੂੰ ਪੁੱਛ ਕੇ ਆਵਾ ਨਾ ਪਲਾ ਚਾਚੀ ਨੇ ਕੀ ਗੋਲਾ ਮਾਰਤਾ ਦੇ ਕੇ ਪੁੱਛ ਕੇ ਹਣ ਚਾਚੀ ਨੇ ਕੁਛ ਨਹੀਂ ਕੀਤਾ ਪਰ ਚਾਚਾ ਨੇ ਬੜੀ ਗੁਜਾਰਦਾ ਪਿਆ ਤੂੰ ਤਾਂ ਚਾਚੇਦੋਲੇ ਹੋਈ ਰਹੀ ਦੀ ਕੀ ਕਰਤਾ ਚਾਚੇਦਿਆਂ ਚ ਚਾਚੇ ਇਹਨਾਂ ਨੂੰ ਕਰਨ ਨੂੰ ਰਸਤੇ 'ਚ ਘੇਰਿਆਈ ਘੇਰਿਆ ਬਹਿ ਕੇ ਦੱਸ ਕੀ ਘੇਰਿਆ ਕਿੱਥੇ ਰਸਤੇ 'ਚ ਘੇਰਿਆ ਕੀ ਦੱਸ ਇੱਥੇ ਮੈਂ ਉੱਧਰ ਜਾਣਾ ਸੀ ਮੰਮੀ ਨੇ ਇੱਥੇ ਬਿਠਾ ਲਓ ਪਹਿਲਾਂ ਗੱਲ ਦਾ ਸਬਰ ਕੀ ਆ ਕਰਨ ਦੀ ਮਾਂ ਦਾ ਫੋਨ ਆਇਆ ਸੀਗਾ ਪਤਾ ਕਿੰਨੀ ਗੁੱਸੇ ਦੇ ਵਿੱਚ ਹੀ ਉਹ ਕੀ ਜਾਂਦੀ ਕਰਨ ਦੀ ਮਾਂ ਕਦੀ ਮੇਰੇ ਮੁੰਡੇ ਨੇ ਉਹ ਕਿਤੇ ਆਉਂਦਿਆ ਸੀ ਉਹਦੇ ਨੂੰ ਮਿਲਣ ਤੇ ਚਾਚੇ ਨੇ ਉੱਥੇ ਰਾਹ ਚ ਘੇਰ ਲਿਆ। ਤੇ ਚਾਚੇ ਨੇ ਫਿਰ ਕੀ ਕਹਿਆ ਤੁਹਾਨੂੰ? ਕਿਹਾ ਕੀ ਕਹਿੰਦੇ ਕਿ ਤੂੰ ਮੋਟਰਸਾਈਕਲ ਤੇ ਕਦੀ ਉਧਰ ਨੂੰ ਜਾਣਾ ਕਦੀ ਉਧਰ ਨੂੰ ਜਾਣਾ ਵਾ ਸਾਡੇ ਘਰ ਨਾ ਤੂੰ ਆਇਆ ਕਰ। ਇਹਦੇ ਮੁੰਡਿਆਂ ਦੀ ਪੁੱਠੀਆਂ ਸਲਾਵਾ ਦੇਣਾ ਜੇ ਉਹ ਜੋਹ ਲਗਾ ਦਿ ਮਾ ਕਹਿੰਦੀ ਕਹਿੰਦੀ ਅ ਸੜਕਾਂ ਜਿਹੜੀਆਂ ਵਾ ਉਹ ਇਹਨਾਂ ਨੇ ਬਣਾਈਆਂ ਤੁਹਾਡੇ ਚਾਚੇ ਨੇ ਬਣਾਈਆਂ ਵਾ। ਤੇਲ ਕਹਿੰਦੀ ਇਹੀ ਪਾ ਕੇ ਦੇਣਾ ਮੁੰਡੇ ਨੂੰ। ਕਹਿੰਦੀ ਇੰਨੇ ਪਾ ਕੇ ਦੇਣਾ ਵਾ ਜਿਹੜਾ ਔਖਾ ਹੁੰਦਿਆ ਵਾ। ਉਹ ਤਾਂ ਫਿਰਦਾ ਰਹਿੰਦਾ 24 ਘੰਟੇ ਕਰਨ ਕਦੀ ਕਉ ਉਹਦੇ ਨੂੰ ਮੈਂ ਵੀ ਇੰਨਾ ਹੀ ਆ। ਨਹੀਂ ਉਹਨਾਂ ਦਾ ਮੁੰਡਾ ਜਦ ਉਹ ਕਹਿੰਦੀ ਵੀ ਸਾਨੂੰ ਦੱਸ ਕੇ ਜਾਂਦਾ ਵਾ ਤੇ ਫੇਰ ਕੀ ਮਤਲਬ ਹੁਣ ਇਹਨਾਂ ਨੇ ਤੇ ਕੰਮ ਤੇ ਲਾਛੜਦੇ ਆ ਕਦੀ ਉਹ ਖਾਦ ਪਾਲਾ ਤੇ ਕਦੀ ਕੋਸ਼ ਕਰਨਾ ਤੇ ਕਦੀ ਕੋਸ਼ ਕਰਲਾ ਮੁੰਡੇ ਨੂੰ ਤੇ ਉਹ ਉਹਨ ਅਗਲੇ ਥੋੜੀ ਨਿਆਣਿਆਂ ਤੋਂ ਕੰਮ ਕਰਵਾਉਂਦੇ ਕੋਈ ਚਾਚੇ ਦੇ ਕੋਈ ਸਲਾਹ ਦਿੱਤੀ ਹੋਊਗੀ ਸਮਝਾਇਆ ਹੀ ਹੋਊਗਾ ਉਹਨੂੰ ਕਿਸ ਗੱਲ ਤੋਂ ਕੀ ਸਮਝਾਇਆ ਵਾ ਉਹਨੂੰ ਇਹ ਕਹਿੰਦੇ ਵੀ ਸਾਡੇ ਮੁੰਡੇ ਨੂੰ ਤੂੰ ਸਲਾਹ ਦੇ ਆ ਵਾ ਵੀ ਕਾਗਜ਼ ਲਵਾ ਲਾ ਅਹੀਂ ਕੋਈ ਨਹੀਂ ਦੂਜਾ ਮਾਮਾ ਖੜਦਾ ਹੁੰਦਾ ਤੇ ਕੋਈ ਨਹੀਂ ਮਾਸੀ ਖੜਦੀ ਹੁੰਦੀ ਓਕੇ ਤੇ ਮੇਰਾ ਭਰਾ ਵਾ ਕਿਉਂ ਨਹੀਂ ਖੜੂਗਾ ਉਹ ਤਾਂ ਇੱਕ ਗੱਲ ਕੋਈ ਹੋਰ ਹੋਣੀ ਆ ਕਰਨ ਦੀ ماں ਵੀ ਜਿਹੜੀ ਨਾ ਬਹੁਤੀ ਲੁਤਰੋ ਆ ਲੁਤਰੋ ਇੱਥੇ ਨੇਗਲੇ ਦਿੱਤੀ ਪੁੱਤ ਨੂੰ ਗਾਹ ਦੇ ਰਸਤੇ 'ਚ ਖੜੇ ਕਰਕੇ ਗੱਲ ਕਰੋ ਤੇ ਮਾਂ ਪੈਣ ਗੁੱਸਾ ਨਹੀਂ ਆਉਂਦਾ ਹੁਣ ਸਾਡੇ ਉਹ ਦਿਨ ਕੋਈ ਖੜੇ ਕਰੇ ਤਾਂ ਰਾਹ 'ਚ ਉਹ ਤੈਨੂੰ ਭੜਕਾਤਾ ਤੂੰ ਲੜਾਈ ਕਰਨ ਚੱਲ ਚਲੀ ਉਧਰ ਤੇ ਕਰਨੀ ਆ ਮੈਂ ਮੈਂ ਤਾਂ ਜਾ ਕੇ ਪੁੱਛਣਾ ਇਹ ਕਿਹਦੇ ਪਿੱਛੇ ਲੱਗੀਦਾ ਹੁਈਦਾ ਕਿਉਂ ਨਹੀਂ ਲੱਗਣਾ ਪਿੱਛੇ ਤੂੰ ਹੀ ਜੋ ਲੱਗਿਆ ਚਾਚੇ ਦੇ ਪਿੱਛੇ ਚਾਚੇ ਤੇ ਤੇਰਾ ਮਾੜਾ ਹੀ ਕਰਤਾ ਚੰਗਾ ਵੀ ਕਿਧਰੋਂ ਕਰ ਦਿੱਤਾ ਉਹਨਾਂ ਨੇ ਪਹਿਲਾਂ ਤੁਹਾਨੂੰ ਨਹੀਂ ਬਾਹਰ ਜਾਣ ਦਿੱਤਾ ਹੁਣ ਗਾ ਮੁੰਡੇ ਦੇ ਵੀ ਬੇੜੀਆਂ ਚਵਟੇ ਦੇ ਆਏ ਪੌਣ ਤੁਹਾਨੂੰ ਨਹੀਂ ਦਿਸਣਦੇ ਪਰ ਮੈਨੂੰ ਸਾਰਾ ਕੁਝ ਦਿਸਣਦੇ ਆ ਆ ਤੇਰੀਆਂ ਤੇ ਨੱਖਾਂ ਨਾ ਆਹ ਮੇਰੀਆਂ ਤੇ ਨਹੀਂ ਆ ਤੈਨੂੰ ਦਿਖਣ ਰਿਹਾ ਸਾਰਾ ਤੁਨ ਆਦੀ ਕਰੀ ਜਾਂਦੇ ਆ ਆਦੀ ਕਰੀ ਜਾਂਦੇ ਆ ਇਹ ਥੋੜੀ ਜਿਹਾ ਉਹ ਜੇ ਨਿਆਣਾ ਆ ਹੀ ਜਾਂਦਾ ਨਿਆਣਿਆਂ ਨੂੰ ਮਿਲਣ ਦੀ ਇਹਨਾਂ ਦਾ ਕੀ ਮਤਲਬ ਆ ਰਸਤੇ 'ਚ ਰੋਕਣ ਦਾ ਕਰਨ ਦੀ ਮਾਦਾ ਇਹੋ ਹੀ ਹੋਣਾ ਵੀ ਮੈਂ ਉਹਦੀ ਮੰਮੀ ਨੂੰ ਮਾਰ ਦਿਆਂ ਪੰਪ ਚਲ ਉਹ ਚੁੱਪ ਕਰਕੇ ਲੜ ਪੈਣਾ ਉਹਨਾਂ ਦਾ ਰਹਿਜੇ ਮੁੰਡਾ ਇੱਥੇ ਉਸ ਖਾਡਰ ਚਾਚੇ ਦੇ ਖੜਨਾ ਖੜਨਾ ਉਹਦੀ ਚਾਚੇ ਦੇ ਤੋਂ ਉਦਾਂ ਵੀ ਖੜਨਾ ਚਾਚੇ ਨੇ ਤੋਂ ਉਦਾਂ ਵੀ ਨਹੀਂ ਤੂੰ ਉਹਦੇ ਪਿੱਛੇ ਲੱਗੇ ਚੱਲ ਜਾ ਲੜਾਈ ਕਰਨ ਚੱਲ ਜਾ ਆਪੇ ਚਾਚੇ ਨੇ ਉਦਾਂ ਵੀ ਨਹੀਂ ਖੜਨਾ ਲੜਾਈ ਤੇ ਫਿਰ ਮੈਂ ਕਰਨੀ ਮੈਂ ਪੁੱਛਣਾ ਨਹੀਂ ਚਾਚੇ ਨੂੰ ਪੁੱਛਣਾ ਆਦਮੀ ਇਹ ਕੀ ਮਤਲਬ ਹੋਇਆ ਇਹ ਵੀ ਤੁਰ ਪੈਣਾ ਮੂੰਹ ਚ ਇਹੀ ਕਹਿ ਦਿੱ ਤੈਨੂੰ ਮੁੰਡੇ ਨੇ ਕਹਤਾ ਵੀ ਕਾਗਜ਼ ਪੜ੍ਹ ਦੋ ਤੇਹੀ ਉਹਦੇ ਦੇ ਪਿੱਛੇ ਲਾ ਕੇ ਇਹੀ ਕਹਤਾ ਨੇ ਮਾੜੇ ਮੁੰਡੇ ਤੇ ਕਾਗਜ਼ ਪੜ੍ਹ ਜੀ ਇਹ ਤਾਂ ਗੱਲ ਕੋਈ ਹੋਰ ਹੋਈ ਹੈ ਇਸੇ ਗੱਲ ਤੋਂ ਤੜਫੰਦੇ ਆ ਨੇ ਵੀ ਹਾਂ ਹਾਂ ਸਾਨੂੰ ਆਖਿਆ ਕਿਉਂ ਅਸੀਂ ਤਾਂ ਕੰਮ ਕਰੋ ਹੁੰਦੇ ਆ ਗੱਲ ਕੋਈ ਹੋਰ ਹੁਣੀ ਆ ਉਹਦਾ ਹੀ ਉਹ ਚੁੱਕਣਾ ਦੇਤੀ ਇੱਥੇ ਅੱਗੇ ਨਾ ਪਿਛੇ ਨਾ ਉਹਦਾ ਫੋਨ ਨਹੀਂ ਆਉਂਦਾ ਲੜਾਈ ਕਰਾਉ ਨੂੰ ਆਇਆ ਈ ਲੜਾਈ ਕਰਾਉ ਨੂੰ ਇੱਥੇ ਆਇਆ ਅਗਲੇ ਤੇ ਮੁੰਡੇ ਨਿਆਣੇ ਨੂੰ ਕਿਹਾ ਵਾ ਤਾ ਆਇਆ ਨਿਆਣੇ ਨੂੰ ਕਹਿੰਨੇ ਆ ਇਹਨੂੰ ਕੋਈ ਦਲਤੀ ਤੋਂ ਕਿਹਾ ਹੋਗਾ ਉਹ ਤਾਂ ਨਹੀਂ ਕਹਿਣ ਵਾਲਾ ਉਹ ਨਿਆਣਾ ਨਹੀਂ ਚਾਚਾ ਤੇ ਉਹ ਮੁੰਡਾ ਵੀ ਬਹੁਤ ਹੈ ਨਹੀਂ ਹੈ ਗੱਲ ਲੋਫਰ ਕਿ ਜਹਾ ਇਦਨ ਨੂੰ ਐਵੇਂ ਤੁਰਿਆ ਰਹੂਗਾ ਕਿ ਕੰਮ ਹੀ ਜਾਂਦਾ ਨਾ ਚਲ ਬਹੁਤੀ ਗੱਲਾਂ ਨਹੀਂ ਆ ਚਾਹ ਬਣਾ ਲਾ ਕਾਪਾ ਚਾਹ ਜੀ ਆ ਆਹ ਹੁਣ ਨਹੀਂ ਮਜਾਂਉਂਗਾ ਤਾਂ ਮੈਂ ਫੇਰ ਘੜੀ ਨੂੰ ਮੈਂ ਪੁੱਛ ਕੇ ਆਉਣਾ ਬਿਲਕੁਲ ਨਹੀਂ ਜਾਣਾ ਨਹੀਂ ਮੈਂ ਜਾਣਾ ਜਾਣਾ ਮੈਂ ਚਾਹ ਬਣਾ ਕੇ ਫੇਰ ਚੱਲਣਾ ਲੱਟੀ ਤੇ ਮੇ ਤੋਂ ਬੁਰਾ ਕੋਈ ਨਹੀਂ ਹੁ ਜਾਣਾ ਤੂੰ ਚਾਟੀ ਮਗਲ ਜਿਹਦੇ ਨਹੀਂ ਉਹਦੇ ਇਹਨੇ ਸਾਰਾ ਕੰਮ ਖਰਾਬ ਕਰਨਾ ਹੁ ਚਾਚਾ ਮਾ ਮਨਾਇਆ ਮੈਂ ਵੀ ਸਪੌਂਸ ਲਿਆ ਉਹਦੇ ਬਾਅਦ ਤੇ ਹੋਰ ਵੀ ਵੀਡੀਓ ਚ ਵਟੇ ਪਾਉਣ ਰਹੀ ਹੁਣ